ਅਸਲ 'ਚ 13 ਅਪ੍ਰੈਲ ਨਾਲ ਪੂਰੇ ਪੰਜ ਇਤਿਹਾਸ ਰਿਲੇਟ ਕਰਦੇ ਨੇ। ਪਹਿਲਾ, 13 ਅਪ੍ਰੈਲ 1559 ਸ੍ਰੀ ਗੁਰੂ ਅਮਰਦਾਸ ਜੀ ਨੇ ਸਭ ਤੋਂ ਪਹਿਲਾਂ ਵਿਸਾਖੀ ਮਨਾਉਣੀ ਸ਼ੁਰੂ ਕੀਤੀ ਸੀ। ਦੂਜਾ, 13 ਅਪ੍ਰੈਲ 1699 ਨੂੰ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਤੀਜਾ, 13 ਅਪ੍ਰੈਲ 1978 ਨਿਰੰਕਾਰੀ ਕਾਂਡ, ਜਿਸ ਦੇ ਵਿੱਚ ਸਾਡੇ 13 ਸਿੰਘ ਸ਼ਹੀਦ ਹੋਏ ਸਨ। ਚੌਥਾ, 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦਾ ਕਾਂਡ ਹੁੰਦਾ ਹੈ, ਜਿਸ ਦੇ ਵਿੱਚ ਹਜ਼ਾਰਾਂ ਬੇਕਸੂਰ ਲੋਕ ਮਾਰੇ ਜਾਂਦੇ ਹਨ। ਪੰਜਵਾਂ, 13 ਅਪ੍ਰੈਲ ਜਿਹੜਾ ਤੁਸੀਂ ਸੁਣਦੇ ਹੋ ਬੀਬੀ ਰਚਨੀ ਜੀ ਨਾਲ ਜੋ ਭਾਣਾ ਵਰਤਿਆ, ਉਸ ਦਾ ਪਿੰਗਲਾ ਪਤੀ ਠੀਕ ਹੋਇਆ, ਉਹ ਵਰਤਾਰਾ ਵੀ ਇਤਿਹਾਸ ਦੇ ਵਿੱਚ ਵਿਸਾਖੀ ਵਾਲੇ ਦਿਨ ਹੀ ਵਰਤਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰਕੇ ਸੰਗਤਾਂ ਆਪਣੇ ਦੁੱਖ ਦੂਰ ਕਰਦੀਆਂ ਆਈਆਂ ਹਨ। ਇੱਦਾਂ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰਾਂ ਲੋਕਾਂ ਨੂੰ ਵੀ ਪਤਾ ਲੱਗੇ ਆਪਣਾ ਅੱਜ ਦਾ ਇਤਿਹਾਸ ਕੀ ਸੀ। ਤੁਹਾਨੂੰ ਕਹਿਣ ਦੀ ਲੋੜ ਨਾ ਪਵੇ ਕਿ ਇਹ ਵੀਡੀਓ ਸ਼ੇਅਰ ਕਰੋ, ਆਪਣੇ ਆਪ ਹੀ ਆਪਣਾ ਫਰਜ਼ ਸਮਝ ਕੇ ਇੱਦਾਂ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।